ਆਓ ਮੇਰੇ ਦੇਸ਼ ਦਾ ਝੰਡਾ। ਆਲਵੇਜ਼ ਰਿਸਪੈਕਟ, ਆਲਵੇਜ਼ ਰਿਸਪੈਕਟ ਹੈ ਸਾਡੇ ਨਾਲ। ਇੱਕ ਛੋਟੀ ਜਿਹੀ ਗੱਲ ਕਰਨ ਵਾਲੀ ਹੈ, ਕਰ ਦੋ ਮਿੰਟ। ਜਦੋਂ ਮੇਰੀ Film ਆਈ ਸੀ sardarji, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ match ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆ ਜਿਹੜੇ ਹੁਣ match ਹੋਏ ਆ, ਇਹਦਾ ਤੇ ਮੇਰੀ Film ਦਾ ਫਰਕ ਬਹੁਤ ਹੈ। ਸਾਡੀ Film ਪਹਿਲਾਂ ਸ਼ੂਟ ਹੋਈ ਸੀ, match ਬਾਅਦ 'ਚ ਹੋਇਆ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ ਦਿਲਜੀਤ ਦੋਸਾਂਝ ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ। ਮੇਰੇ ਕੋਲ ਬਹੁਤ ਜਵਾਬ ਹੈ, ਮੈਂ ਚੁੱਪ ਰਿਹਾ, ਮੈਂ ਆਪਣੇ ਅੰਦਰ ਰੱਖੀਆਂ ਸਾਰੀਆਂ ਗੱਲਾਂ, ਮੈਂ ਬੋਲਿਆ ਨਹੀਂ। ਮੇਰੇ ਕੋਲ ਜਵਾਬ ਬਹੁਤ ਹੈ। ਇਹ ਹੈ ਕਿ ਕੋਈ ਕੁਝ ਵੀ ਕਵੇ ਤੁਹਾਨੂੰ, ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ। ਇਹ ਮੈਂ ਸਿੱਖਿਆ, ਇਹ ਲਾਈਫ 'ਚ ਮੈਂ ਸਿੱਖਿਆ। ਇਸ ਕਰਕੇ ਮੈਂ ਬੋਲਿਆ ਨਹੀਂ, ਮੈਂ ਚੁੱਪ ਰਿਹਾ। ਪਰ ਤੁਹਾਡਾ ਪਿਆਰ ਇੰਨਾ ਹੈ, ਅੱਜ ਮੇਰੇ ਦੇਸ਼ ਦਾ ਝੰਡਾ ਮੈਂ ਦੇਖਿਆ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। Respect brother, respect, thank you, thanks for coming, ਬਹੁਤ ਬਹੁਤ ਸ਼ੁਕਰੀਆ। ਗੱਲਾਂ ਹੋਰ ਵੀ ਬਹੁਤ ਹੈ ਕਰਨ ਵਾਲੀਆਂ, ਪਰ I don't want to do that, I don't want to do that shit ਕਿ ਮੈਂ ਉਸ ਨੂੰ ਜਾਵਾਂ। ਬਹੁਤ ਹੀ ਪਿਆਰਾ ਮਾਹੌਲ ਹੈ, ਤੁਸੀਂ ਇੰਨੇ ਖੂਬਸੂਰਤ ਸਾਰੇ ਲੱਗ ਰਹੇ ਹੋ ਔਰ ਮੈਂ ਤੁਹਾਡਾ ਮਾਹੌਲ ਜਿਹੜਾ ਉਹ ਇੰਨੀ ਖੂਬਸੂਰਤ ਰੱਖਣਾ ਚਾਹੁੰਦਾ। Yeah, you guys ready for dance? Yeah.